ਹੋਲਾ ਬਣਾਇਆ ਗਿਆ ਸਤਖੰਡ ਸਦੀ ਦਰਬਾਰ ਇਹ ਵੀਰ ਜੀ ਇਸ ਦਿਨ ਨੂੰ ਬੜਾ ਖੁਸ਼ੀਆਂ ਭਰੀਆ ਦੇਣੇ ਆ ਸਾਰੇ ਇਹੀ ਕੌਮ ਜਿਹੜੀ ਆ ਗਦਗਦ ਹੋ ਗਈ ਆ ਅਸੀਂ ਗਲਵਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ ਕੋਈ ਸਾਡੇ ਦੇ ਭੇਸ ਭਾਦ ਨਹੀਂ ਹੁੰਦਾ ਇਸ ਦਿਨ ਨੂੰ ਕਿਹਾ ਗਿਆ ਵੀ ਜਿਹੜੀ ਹੋਲੀ ਮੱਲੀ ਨਹੀਂ ਖੇਡਣ ਦੇਣੀ ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ ਮਹਾਰਾਜ ਨੇ ਆਖਰ ਮੈਂ ਹੋਲਾ ਮੱਲਾ ਕੱਢੂੰਗਾ ਇਸ ਦਿਨ ਹੋਲਾ ਮੱਲਾ ਜਿਹੜਾ ਆਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ ਉਹ ਖਾਲਸੇ ਦਾ ਜਲੁੰਦੇ ਵਾਲਾ ਉੱਥੇ ਹੀ ਮਨਾਇਆ ਜਾਂਦਾ ਵਾ ਉਹ ਇੱਕ ਕਾ ਪੰਥ ਦੀ ਤੇ ਖਾਲਸੇ ਦਾ ਉਹ ਘਰ ਆ ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਆ ਲੱਖਾਂ ਦੀ ਦੁਨੀਆ ਚ ਆਈ ਆ ਜਿਹੜੇ ਫੁੱਲ ਭਾਂਤ ਭਾਂ ਦੇ ਲੈ ਕੇ ਆਏ ਆ ਬਹੁਤ ਵਧੀਆ ਤੇ ਸੋਹਣਾ ਦਿਨ ਮਨਾਇਆ ਗਿਆ ਪਰ ਕਲਮ ਨੂੰ ਰੋਕ ਲਗਾਈ ਜਾਂਦੀ ਐਸ்டੀਪੀਸੀ ਵੱਲੋਂ ਉਹ ਵੀ ਇੱਕ ਇਹ ਚੀਜ਼ਾਂ ਦਾ ਕੈਮੀਕਲ ਪਾ ਕੇ ਬਣਾਇਆ ਜਾਂਦਾ ਇੱਕ ਕਰਕੇ ਰੱਖਿਆ ਗਿਆ ਇੱਥੇ ਅਤਰ ਵੀ ਵਰਤੇ ਜਾਂਦੇ ਨੇ ਹੋਰ ਭਾਗ ਭਾਮ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਪਰ ਉਹ ਜਿਹੜਾ ਪਰਫੂਮ ਜਿਹੜਾ ਤਾਂ ਕਰਕੇ ਬੰਦ ਕੀਤਾ ਗਿਆ ਠੀਕ ਠੀਕ ਹੈ ਅੱਜ ਹੋਲਾ ਮੋਲਾ ਦੇਖਣ ਆਏ ਜੀ ਬਹੁਤ ਵਧੀਆ ਨੰਨਾ ਦਾ ਆਇਆ ਹੋਣੇ ਮਲੇ ਜੀ ਜੀ ਅਜਿਹਾ ਐਕਸਪੀਰੀਅੰਸ ਕਿਤੇ ਹੋਰ ਦੇਖਣ ਨੂੰ ਮਿਲਿਆ ਨਾ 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 ਇੱਥੇ ਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਆਪਾਂ ਅਮਰੀਕਾ ਜੀ ਫੇਰ ਕੇ ਤੋਂ ਆਏ ਜੀ ਪੁਸ਼ਪਿੰਦਰ ਸਿੰਘ ਜੀ ਮੈਂ ਦਿੱਲੀ ਤੋਂ ਆਏ ਹਾਂ ਜੀ ਇਹ ਜੀਹਾਂ ਨਜ਼ਾਰਾ ਕਿਤੇ ਦੇਖਿਆ ਹੋਲੇ ਮੱਲੇ ਅਲੋਕਿਕ ਨਜ਼ਾਰਾ ਅਲੋਕਿਕ ਨਜ਼ਾਰਾ ਲੋਕੀ ਕਹਿੰਦੇ ਮਥਰੇ ਦੀ ਬਰਿੰਦਾਵਨ ਦੀ ਮੈਂ ਕਹਿੰਦਾ ਇੱਕ ਵਾਰ ਗੁਰੂ ਜੀ ਇੱਧਰ ਆਓ ਅਮਰ ਸਰਾਓ ਦੇਖੋ ਕਿਸ ਤਰ੍ਹਾਂ ਇੱਥੇ ਭੋਲਾ ਮੱਲਾ ਖੇਡਿਆ ਜਾਂਦਾ ਜੀ ਅੱਜ ਸਪੈਸ਼ਲ ਆਏ ਸੀ ਇੱਥੇ ਜਾਂ ਸਪੈਸ਼ਲ ਕੀ ਸਪੈਸ਼ਲ ਹੋਲੇ ਮੱਲੇ ਵਾਸਤੇ ਆਏ ਹਾਂ ਵੈਸੇ ਤਾਂ ਤਿੰਨ ਮੱਲੇ ਹੁੰਦੇ ਨੇ ਦਸ਼ਹਿਰਾ ਦਾ ਮੱਲਾ ਹੁੰਦਾ ਸੀਗਾ ਕਿਸੇ ਟਾਈਮ ਵਿੱਚ ਦੀਵਾਲੀ ਦਾ ਹੁੰਦਾ ਸੀ ਬਸਾਕੀ ਦਾ ਹੁੰਦਾ ਸੀ ਕਰ ਕਰਾ ਕੇ ਕੋਈ ਨਹੀਂ ਕੋਈ ਰਹਿ ਗਿਆ ਭੋਲਾ ਮੱਲਾ ਤੇ ਅਸੀਂ ਕਿਉਂ ਨਾ ਇਹਨੂੰ ਗੁਰੂ ਸਾਹਿਬ ਦੇ ਨਾਲ ਮਨਾਈਏ ਗੁਰੂ ਦੀ ਕੋਦਿ ਪਰਫਿਊਮ ਤੋਂ ਰੋਕ ਲਗਾਈ ਜਾਂਦੀ ਕਿ ਪਰਫਿਊਮ ਚ ਕੈਮੀਕਲ ਬਹੁਤ ਹੁੰਦੇ ਲੇਕਿਨ ਫਿਰ ਵੀ ਸੰਗਤ ਲੈ ਕੇ ਆਂਦੀ ਕਿ ਕਹਿਣਾ ਚਾਹੁੰਦੇ ਐਸੇ ਬਾਰੇ ਇਹ ਕਹਾਂਗੇ ਕਿ ਮਿਸਟ ਲੈ ਕੇ ਆਓ ਵਾਟਰ ਬੇਸ ਪਰਫਿਊਮ ਲੈ ਕੇ ਆਓ ਐਲਕੋਹਲ ਵਾਲੇ ਨਾ ਲੈ ਕੇ ਆਓ ਐਲਕੋਹਲ ਵਾਲੇ ਅੱਖਾਂ ਨੂੰ ਵੀ ਖਰਾਬ ਕਰਦੇ ਨੇ ਨਾ ਐਜ਼ ਅ ਪਰਫਿਊਮਰ ਮੇਰੀ ਆਪਣੀ ਫੈਕਟਰੀ ਹੈ ਡੈਲੀ ਬਵਾਨਾ ਦੇ ਅੰਦਰ ਮੈਂ ਪਰਫਿਊਮ ਦਾ ਬਲੈਂਡਰ ਹੈਗਾ ਜੀ ਜੀ ਮੈਂ ਇਹ ਕਹਿ ਸਕਦਾ ਕਿ ਐਲਕੋਹਲ ਵਾਲੇ ਨਾ ਲੈ ਕੇ ਆਓ ਮਿਸਟ ਇਟਸ ਵਾਟਰ ਬੇਸ ਪਰਫਿਊਮ ਲੈ ਕੇ ਆਓ ਜ਼ਰੂਰ ਲੈ ਕੇ ਆਓ ਉਹ ਵਾਲੇ ਹੀ ਲੈ ਕੇ ਆਓ ਦੂਸ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਜੋ ਹੋਲੇ ਮਹੱਲੇ ਦਾ ਦਿਵਸ ਹੈ ਪੂਰੇ ਬਖ ਖਾਲਸੇ ਦੀ ਚੋਲੀ ਕਲਗੀਆਂ ਵਾਲੇ ਪਾਸ਼ਾ ਨੇ ਸਾਨੂੰ ਪਾਇਆ ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮੱਲਾ ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਹਰ ਜੋ ਤਿਹਾੜਾ ਮੁਬਾਰਕ ਹੈ ਖਾਲਸੇ ਦਾ ਅਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ ਪਰ ਜੋ ਸੱਚਾ ਸਿੱਖ ਹੈ ਗੁਰੂ ਦਾ ਪਿਆਰਾ ਹੈ ਉਹ ਹਰ ਮੰਦਰ ਸਾਹਿਬ ਜਾਂ ਹਜੂਰ ਸਾਹਿਬ ਵੱਤ ਖਾ ਜਗ੍ਹਾ ਤੇ ਜਾ ਕੇ ਖਾਲਸਾ ਦਾ ਹੋਲਾ ਮੱਲਾ ਮਨਾਉਂਦਾ ਹੈ ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵੜ ਭਾਗਾ ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ ਸੋ ਗੁਰੂ ਰੂਪ ਕੀ ਰੂਪੀ ਆਈ ਸਾਹਾ ਸੰਗ ਜੀ ਉਹ ਗੁਰ ਆਮਦਾ ਦੇ ਚਰਨਾਂ ਚ ਝੋਲੀਆਂ ਭਰ ਕੇ ਜਾਓ ਸੁਖ ਸ਼ਾਂਤੀ ਪ੍ਰਾਪਤ ਕਰੋ ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ ਖੁਸ਼ੀਆਂ ਦੇ ਜਕਾਰੇ ਬੁਲਾਵੇਂ ਨੇ ਆਹੋ ਜਾਵੈ ਗੁਰੂ ਗੋਬਿੰਦ ਸਿੰਘ ਪਾਛਾ ਦੇ ਮਨ ਨੂੰ ਭਾਵੇ ਸਾਸਤਰੀਆ ਕਾਲ ਬਹੁਤ ਵਧੀਆ ਇੱਕ ਮਨ ਨੂੰ ਸਕੂਨ ਮਿਲਿਆ ਜੋ ਇੱਕ ਕੀ ਠੰਡਕ ਮਿਲੀ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਕੇ ਤਾਰੀਕੇ ਬੇਨਤੀ ਕਰਾਂਗੇ ਸੰਗਤ ਨੂੰ ਅਗਾਹ ਤੋਂ ਜਦੋਂ ਵੀ ਇੱਥੇ ਤੁਸੀਂ ਸਪਰੇ ਲੈ ਕੇ ਆਓ ਆਲਕੋਹਲ ਤੋਂ ਬਿਨਾਂ ਲੈ ਕੇ ਆਓ ਕੋਈ ਗੁਰੂ ਸਾਹਿਬਾਂ ਦੇ ਉੱਤੇ ਇਹ ਸਪਰੇ ਹੋਣਾ ਹੁੰਦਾ ਸੰਗਤ ਦੇ ਉੱਪਰ ਹੋਣਾ ਹੈ ਤੇ ਬਿਨਾਂ ਆਲਕੋਹਲ ਤੋਂ ਯੂਜ਼ ਕਰੋ ਕੋਈ ਕੈਮੀਕਲ ਨਾ ਵਿੱਚ ਪਾਇਆ ਜਾਵੇ ਐਸਡੀਪੀਸੀ ਦੇ ਪ੍ਰਬੰਧ ਕਿੱਦਾਂ ਦੇ ਲੱਗੇ ਬਹੁਤ ਵਧੀਆ ਅਰੇਂਜਮੈਂਟਾਂ ਨਾਲ ਬਹੁਤ ਪ੍ਰਬੰਧ ਹੈਗਾ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਠੀਕ ਕਰੋ ਜੀ ਪ੍ਰਾਪਟੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز